ਹੈਲੋ ਪਿਆਰੇ ਬੱਚਿਓ, ਕਿਸ ਤਰ੍ਹਾਂ ਹੋ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਣੀ ਹੁਣ ਪੜ੍ਹਾਈ ਔਨਲਾਈਨ ਚੱਲ ਰਹੀ ਹੈ, ਇਸ ਲਈ ਆਪਾਂ ਘਰੇ ਬੈਠ ਕੇ ਹੀ ਵਧੀਆ ਤਿਆਰੀ ਕਰ ਸਕਦੇ ਹਾਂ। ਤੇ ਅੱਜ ਆਪਾਂ ਇੱਕ ਗੱਲ ਕਰਦੇ ਹਾਂ ਵਿਸ਼ੇਸ਼ ਰੂਪ ਵਿੱਚ ਬਣਾਈ ਹੋਈ ਐਪ ਦੀ, ਜਿਸ ਦੇ ਮਦਦ ਨਾਲ ਤੁਸੀਂ ਘਰ ਬੈਠੇ ਵਧੀਆ ਤਿਆਰੀ ਕਰ ਸਕਦੇ ਹੋ। ਤੇ ਉਸ ਐਪ ਬਾਰੇ ਤੁਹਾਨੂੰ ਹੁਣ ਜਾਣਕਾਰੀ ਦਿੰਦੇ ਹਾਂ। ਉਹ ਐਪ ਹੈਗੀ ਆਪਣੀ ਪੰਜਾਬ Educare. ਇਹ ਉਹਦਾ ਆਈਕਨ ਹੈ। ਇਹ ਤੁਸੀਂ ਸਭ ਤੋਂ ਪਹਿਲਾਂ ਪਲੇ ਸਟੋਰ 'ਚ ਜਾ ਕੇ ਆਪਦੇ ਮੋਬਾਈਲ 'ਚ ਡਾਊਨਲੋਡ ਕਰ ਲੈਣੀ ਹੈ, ਇਸ ਨੂੰ ਚਲਾ ਲੈਣਾ ਹੈ ਤੇ ਇਸ ਦੀ ਸਾਰੀ ਵਰਕਿੰਗ ਮੈਂ ਤੁਹਾਨੂੰ ਦੱਸ ਰਿਹਾ। ਪਲੇ ਸਟੋਰ ਵਿੱਚ ਡਾਊਨਲੋਡ ਕਰਨ ਤੋਂ ਬਾਅਦ ਇਸ ਨੂੰ ਇਸ ਦੇ ਆਈਕਨ 'ਤੇ ਟੱਚ ਕਰਨਾ ਹੈ। ਜਦੋਂ ਇਸ ਨੂੰ ਟੱਚ ਕਰਾਂਗੇ ਤਾਂ ਆਪਣੇ ਕੋਲੇ ਇਸ ਤਰ੍ਹਾਂ ਦੀ ਸਕਰੀਨ 'ਤੇ ਆ ਜਾਵੇਗਾ, ਜਿਸ ਵਿੱਚ ਅਲੱਗ-ਅਲੱਗ ਕੰਟੈਂਟ ਬਣੇ ਹੋਏ ਆ। ਤੇ ਪਿਆਰੇ ਬੱਚਿਓ, ਤੁਸੀਂ ਸਟੂਡੈਂਟ ਕਾਰਨਰ ਖੋਲ੍ਹਣਾ ਹੈ ਸਭ ਤੋਂ ਪਹਿਲਾਂ, ਜਿਵੇਂ spoken English, primary wing, secondary wing, senior secondary. ਜੇ ਤੁਸੀਂ ਇੰਗਲਿਸ਼ ਵਧੀਆ ਬੋਲਣੀ ਚਾਹੁੰਦੇ ਹੋ, ਇੰਗਲਿਸ਼ ਸਿੱਖਣੀ ਹੈ, ਤਾਂ ਤੁਸੀਂ ਸਪੋਕਨ ਇੰਗਲਿਸ਼ ਨੂੰ ਟੱਚ ਕਰੋ। ਇਸ ਨੂੰ ਟੱਚ ਕਰਨ ਤੋਂ ਬਾਅਦ ਤੁਹਾਡੇ ਕੋਲੇ ਇਸ ਤਰ੍ਹਾਂ ਦਾ ਖੁੱਲ੍ਹ ਜਾਣਾ ਹੈ। ਇਸ ਵਿੱਚ ਕਈ ਪੋਰਸ਼ਨ ਨੇ। ਸਭ ਤੋਂ ਪਹਿਲਾਂ ਜਿਵੇਂ spoken English, listening skills and vocabulary, animated videos in English. ਇਸ ਤਰ੍ਹਾਂ ਦੇ ਤੁਸੀਂ ਜੋ ਵੀ ਤੁਹਾਡਾ ਦਿਲ ਚਾਹੇ, ਜਿਸ ਤਰ੍ਹਾਂ ਸਪੋਕਨ ਇੰਗਲਿਸ਼, ਤੁਸੀਂ ਇੰਗਲਿਸ਼ ਨੂੰ ਬੋਲਣ ਦੀ ਪ੍ਰੈਕਟਿਸ ਕਰਨੀ ਹੈ, ਉਹ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਉੱਪਰ ਟੱਚ ਕਰ ਲਓ। ਅੱਗੇ ਇਸ ਦੇ ਕਈ ਪੁਆਇੰਟ ਨੇ ਆਪਣੇ ਕੋਲ ਸਿੱਖਣ ਵਾਸਤੇ, ਜਿਸ ਤਰ੍ਹਾਂ different ways to greet someone, learn to introduce yourself, different ways of asking well being. ਤੁਸੀਂ ਕੁਛ ਵੀ ਇਸ ਤੋਂ ਸਿੱਖ ਸਕਦੇ ਹੋ। ਜਿਵੇਂ ਆਪਾਂ ਸਟਾਰਟਿੰਗ ਤੋਂ ਕਰਦੇ ਹਾਂ, different ways to greet someone. ਇਸ ਤਰ੍ਹਾਂ ਇਹ ਪ੍ਰੋਸੈਸਿੰਗ ਹੋ ਕੇ ਖੁੱਲੂਗਾ। ਤਾਂ ਆਪਾਂ ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਲਿਖਿਆ ਵੀ ਹੋਇਆ ਤੇ ਆਪਾਂ ਇਸ ਦੀ ਵੀਡੀਓ ਚਲਾ ਕੇ ਵੀ ਦੇਖ ਸਕਦੇ ਹਾਂ। ਇਸ ਤਰ੍ਹਾਂ ਆ ਵੀਡੀਓ ਤੋਂ play button ਕਰ।
Hello students, I am Amarpreet Kaur, your English trainer. Today I am going to teach you how to greet people. But the first kind of greetings are which can be used any time. ਕਦੀ ਵੀ ਆਪਾਂ ਇਹਨਾਂ greetings ਨੂੰ ਯੂਜ਼ ਕਰ ਸਕਦੇ ਹਾਂ। ਉਹ ਕਿਹੜੇ ਹਨ? Hi, hello, right? ਇਹਨਾਂ greetings ਨੂੰ ਅਸੀਂ ਕਦੇ ਵੀ ਆਪਣੇ ਫਰੈਂਡਸ ਲਈ ਜਾਂ ਆਪਣੇ ਜਿਹੜੇ ਹਾਣ ਦੇ।
ਠੀਕ ਹੈ ਬੇਟੇ, ਇਸ ਤਰ੍ਹਾਂ ਆਪਾਂ ਅਲੱਗ-ਅਲੱਗ ਜਿਹੜੇ ਇਸ 'ਚ ਕੰਟੈਂਟ ਨੇ, ਉਹ ਸਪੋਕਨ ਇੰਗਲਿਸ਼ ਵਾਸਤੇ ਤੇ ਲਿਸਨਿੰਗ ਸਕਿੱਲ ਹੈ। ਆਪਾਂ ਕਿਸ ਤਰ੍ਹਾਂ ਸਿੱਖ ਸਕਦੇ ਹਾਂ ਸੁਣ ਕੇ, ਕਿਸ ਤਰ੍ਹਾਂ ਆਪਣੇ ਜਿਹੜਾ ਸ਼ਬਦ ਭੰਡਾਰ ਹੈ ਉਹ 'ਚ ਵਾਧਾ ਹੋ ਸਕਦਾ ਵੋਕੈਬਲਰੀ ਨਾਲ, ਉਹ ਆਪਾਂ ਸਿੱਖ ਸਕਦੇ ਹਾਂ ਇਸ ਐਪ ਰਾਹੀਂ ਘਰ ਬੈਠ ਕੇ। ਐਨੀਮੇਟਡ ਵੀਡੀਓਜ਼, ਇੰਗਲਿਸ਼ 'ਚ ਵੀਡੀਓਜ਼ ਨੇ, ਜਿਸ ਤਰ੍ਹਾਂ ਨਾਊਨ ਤੁਸੀਂ ਸਿੱਖਣਾ ਹੈ, ਨਾਊਨ ਜੈਂਡਰ ਹੈ, ਰੀਡਿੰਗ ਕੰਪਰੀਹੈਂਸ਼ਨ ਹੈ, ਪੰਕਚੁਏਸ਼ਨ ਹੈ, ਐਡਵਰਬ ਹੈ, ਐਡਜੈਕਟਿਵ ਹੈ, ਐਡਜੈਕਟਿਵ ਦੇ 2 ਪਾਰਟਸ ਨੇ। ਇਹ ਸਾਰੇ ਪੋਰਸ਼ਨ ਆਪਾਂ ਬੈਠ ਕੇ ਘਰੇ ਬੈਠੇ ਇਸ ਐਪ ਦੇ ਜ਼ਰੀਏ ਸਿੱਖ ਸਕਦੇ ਹਾਂ। ਇਸ ਤੋਂ ਬਾਅਦ ਜੇ ਆਪਾਂ ਇੰਗਲਿਸ਼ ਤੋਂ ਇਲਾਵਾ ਜੇ ਆਪਾਂ ਪ੍ਰਾਇਮਰੀ ਵਿੰਗ ਖੋਲ੍ਹਦੇ ਹਾਂ, ਪ੍ਰਾਇਮਰੀ ਵਿੰਗ ਖੋਲ੍ਹ ਕੇ ਆਪਣੇ ਕੋਲੇ ਸਭ ਤੋਂ ਪਹਿਲਾਂ ਕਲਾਸ ਸਿਲੈਕਟ ਕਰਨੀ ਹੈ ਆਪਾਂ ਨੇ। ਕਲਾਸ ਜੋ ਵੀ ਤੁਹਾਡੀ ਕਲਾਸ ਹੈ, ਪਹਿਲੀ, ਦੂਸਰੀ, ਤੀਸਰੀ, ਚੌਥੀ, ਪੰਜਵੀਂ ਜਾਂ ਪ੍ਰੀ ਪ੍ਰਾਇਮਰੀ 1 ਅਤੇ 2, ਉਸ ਦਾ ਸਾਰਾ ਮਟੀਰੀਅਲ ਇਹਦੇ ਵਿੱਚ ਹੈ। ਮੰਨ ਲਓ ਆਪਾਂ ਪੰਜਵੀਂ ਕਲਾਸ ਦਾ ਵਿਦਿਆਰਥੀ ਕੋਈ ਇਸ ਨੂੰ ਚਲਾਉਣਾ ਸਿੱਖ ਰਿਹਾ ਹੈ, ਤਾਂ ਉਹ ਕਿਸ ਤਰ੍ਹਾਂ ਕਰੂਗਾ? ਉਹ ਪੰਜਵੀਂ ਕਲਾਸ 'ਤੇ ਕਲਿੱਕ ਕਰੇ ਤਾਂ ਉਹਦੇ ਵਿੱਚ ਉਹਨੇ ਅੱਗੇ ਸਬਜੈਕਟ ਦਿੱਤੇ ਹੋਏ ਹੈ, ਪੰਜਾਬੀ ਹੈ, ਇੰਗਲਿਸ਼ ਹੈ, ਮੈਥ ਹੈ, ਹਿੰਦੀ, EVS, ਇਹ ਆਪਣੇ ਵਿਸ਼ੇ ਨੇ। ਅਤੇ ਜਿਹੜਾ ਨਵਾਂ ਵਿਸ਼ਾ ਹੈ welcome life, ਸਵਾਗਤ ਜ਼ਿੰਦਗੀ ਦੀ ਕਿਤਾਬ ਜੋ ਤੁਹਾਨੂੰ ਮਿਲੀ ਹੈ, ਉਹ ਵਿਸ਼ਾ ਵੀ ਇਹਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ ਹੈ। ਆਪਾਂ ਕੋਈ ਵੀ ਵਿਸ਼ਾ ਇਸ ਤੋਂ ਸਿਲੈਕਟ ਕਰਦੇ ਹਾਂ, ਜਿਸ ਤਰ੍ਹਾਂ ਤੁਸੀਂ ਪੰਜਾਬੀ ਦਾ ਸਿੱਖਣਾ ਚਾਹੁੰਦੇ ਹੋ, ਪੜ੍ਹਨਾ ਚਾਹੁੰਦੇ ਹੋ, ਤਾਂ ਉਸ ਨੂੰ ਆਪਾਂ ਸਭ ਤੋਂ ਪਹਿਲਾਂ ਪੰਜਾਬੀ ਵਿਸ਼ਾ ਟੱਚ ਕਰਦੇ ਹਾਂ। ਉਹਦੇ ਵਿੱਚ ਸਭ ਤੋਂ ਪਹਿਲਾਂ ਕੀ ਆਊਗਾ? ਸਿਲੇਬਸ। ਆਪਣੇ ਕੋਲ ਜੋ ਵੀ ਸਿਲੇਬਸ ਹੈ, ਪਾਠਕ੍ਰਮ ਜਿੰਨਾ ਹੈਗਾ ਪੰਜਵੀਂ ਜਮਾਤ ਦਾ ਪੰਜਾਬੀ ਦਾ, ਉਹ ਦਿੱਤਾ ਹੋਇਆ, ਤੁਸੀਂ ਪੜ੍ਹ ਸਕਦੇ ਹੋ ਉਹਨੂੰ, ਜੋ ਆਪਣੇ ਕਿਤਾਬਾਂ ਦੇ ਅੱਗੇ ਹੁੰਦਾ। ਉਸ ਤੋਂ ਬਾਅਦ ਟੈਕਸਟ ਬੁੱਕ, ਜਿਹੜੀਆਂ ਆਪਣੇ ਕੋਲ ਟੈਕਸਟ ਬੁੱਕਸ ਕਿਹੜੀਆਂ ਹੈ, ਪੰਜਾਬੀ ਦੀ ਲੱਗੀ ਹੋਈ ਹੈ, ਉਹਦੇ ਬਾਰੇ ਦਿੱਤਾ ਹੋਇਆ, ਉਹ ਸਾਰੀ ਇਸ 'ਚ ਸ਼ਾਮਿਲ ਹੈ PDF ਦੇ ਰੂਪ 'ਚ। ਉਹਦੇ ਸੰਬੰਧ 'ਚ ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਵੀਡੀਓ ਮਟੀਰੀਅਲ। ਵੀਡੀਓ ਮਟੀਰੀਅਲ 'ਚ ਦੇਖੋ ਕੀ ਹੈ, ਇਸ 'ਚ ਸਾਰੇ ਪਾਠ ਦਿੱਤੇ ਹੋਏ ਨੇ, ਇਹ 10ਵੇਂ ਪਾਠ ਤੱਕ ਦਿੱਤਾ ਹੋਇਆ ਹੈ। 10ਵੇਂ ਪਾਠ ਤੱਕ ਜੋ ਵੀ ਤੁਸੀਂ ਪਾਠ ਦੀ ਵੀਡੀਓ ਦੇਖਣੀ ਚਾਹੁੰਦੇ ਹੋ, ਉਹ ਟੱਚ ਕਰ ਸਕਦੇ। ਜਿਸ ਤਰ੍ਹਾਂ ਪਹਿਲਾ ਪਾਠ ਹੈ ਮੇਰਾ ਹਿੰਦੁਸਤਾਨ, ਇਸ 'ਚ ਕਿਉਂਕਿ YouTube ਦੇ ਲਿੰਕ ਨੇ, ਇਸ 'ਚ ਮੇਰੇ ਹਿੰਦੁਸਤਾਨ ਦੇ ਸੰਬੰਧ ਵਿੱਚ ਅਲੱਗ-ਅਲੱਗ ਅਧਿਆਪਕਾਂ ਵੱਲੋਂ ਤਿਆਰ ਕੀਤਾ ਹੋਇਆ ਮਟੀਰੀਅਲ ਪਹਿਲੇ ਪਾਠ ਨਾਲ ਸੰਬੰਧਿਤ ਇਹਦੇ ਵਿੱਚ ਸ਼ਾਮਲ ਕੀਤਾ ਗਿਆ। ਜਿਸ ਤਰ੍ਹਾਂ ਇਹ ਕਵਿਤਾ ਦਿੱਤੀ ਹੋਈ ਹੈ, ਇਹ ਕਵਿਤਾ ਉਚਾਰਨ ਹੈ, ਔਖੇ ਸ਼ਬਦਾਂ ਦੇ ਅਰਥ ਨੇ, ਤੁਕਾਂਤ ਲੱਭਣਾ ਹੈ, ਸ਼ਬਦਾਂ ਨੂੰ ਵਾਕਾਂ 'ਚ ਵਰਤੋਂ ਹੈ, ਇਹਨਾਂ 'ਚ ਨਾਮ ਲੱਭਣਾ ਹੈ, ਇਹਦੇ ਵਿੱਚ ਅਰਜ਼ੀ ਕਿਸ ਤਰ੍ਹਾਂ ਲਿਖਣੀ ਹੈ, ਇਹ ਸਾਰੀਆਂ ਵੀਡੀਓਜ਼ ਜੋ ਪਹਿਲੇ ਪਾਠ ਨਾਲ ਸੰਬੰਧਿਤ ਹੈ, ਇਹ ਸਾਰਾ ਮਟੀਰੀਅਲ ਹੈ ਵੀਡੀਓਜ਼ ਦੇ ਰੂਪ ਵਿੱਚ ਇਹਦੇ ਵਿੱਚ ਸ਼ਾਮਿਲ ਹੈ। ਅਤੇ ਇਸ ਤੋਂ ਇਲਾਵਾ ਇਹ ਕਿਸੇ ਪਾਠ ਦਾ ਆਪਾਂ ਚੈੱਕ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਸਪਲੀਮੈਂਟਰੀ ਮਟੀਰੀਅਲ। ਇਸ 'ਚ ਆਪਣੇ ਕੋਲੇ ਕੀ ਹੈ, ਆਪਾਂ ਵਰਕ ਬੁੱਕ ਹੁੰਦੇ ਜਿਸ ਤਰ੍ਹਾਂ ਆਪਾਂ ਕਰਨਾ ਚਾਹੁੰਦੇ ਹਾਂ, ਉਹ ਕੋਈ ਵੀ ਤੁਸੀਂ ਖੋਲ੍ਹ ਕੇ ਦੇਖ ਸਕਦੇ ਹੋ ਕਿ ਵਰਕ ਬੁੱਕ 1 ਜਾਂ 2, ਜਿਸ ਤਰ੍ਹਾਂ ਤੁਸੀਂ ਕੰਮ ਕਰਨਾ ਚਾਹੁੰਦੇ ਹੋ। ਦੇਖੋ ਇਸ ਤਰ੍ਹਾਂ ਆਪਣੇ ਕੋਲੇ ਸਬਜੈਕਟ ਦਿੱਤੇ ਹੋਏ ਨੇ, ਤਤਕਰਾ ਦਿੱਤਾ ਹੋਇਆ ਹੈ। ਜਿਵੇਂ ਆਪਾਂ ਗਣਿਤ ਦੀ ਖੁੱਲ੍ਹ ਗਈ, ਇਸ ਤਰ੍ਹਾਂ ਵਰਕਸ਼ੀਟ ਹੈ, ਇਹ ਵਰਕਸ਼ੀਟ ਨੂੰ ਤੁਸੀਂ ਇਸ 'ਤੇ ਵੀ ਹੱਲ ਕਰ ਸਕਦੇ ਹੋ, ਦੇਖ ਕੇ ਕਾਪੀ 'ਤੇ ਵੀ ਹੱਲ ਕਰ ਸਕਦੇ ਹੋ। ਜੇ ਕਿਸੇ ਕੋਲੇ ਪ੍ਰਿੰਟਰ ਹੈਗਾ, ਕੰਪਿਊਟਰ 'ਤੇ ਲੱਗਿਆ, ਪ੍ਰਿੰਟ ਕੱਢ ਕੇ ਇਹਨੂੰ ਟੈਸਟ ਦੇ ਰੂਪ ਵਿੱਚ ਵੀ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਇਹ ਆਪਣੀ ਪੜ੍ਹਾਈ ਦੇ ਵਿੱਚ, ਆਪਣੇ ਸਿੱਖਣ ਦੇ ਵਿੱਚ ਬਹੁਤ ਜ਼ਿਆਦਾ ਲਾਹੇਵੰਦ ਹੈ। ਇਸੇ ਤਰ੍ਹਾਂ ਹੀ ਵਰਕਸ਼ੀਟਾਂ ਨੇ ਆਪਣੇ ਕੋਲੇ। ਵਰਕਸ਼ੀਟਾਂ ਜੂਨ ਜੁਲਾਈ ਤੱਕ ਦਾ ਜਿਹੜਾ ਇਹਦੇ ਵਿੱਚ ਸਿਲੇਬਸ ਕਵਰ ਕੀਤਾ ਹੋਇਆ, ਅਲੱਗ-ਅਲੱਗ ਪਾਠਾਂ ਦੇ ਵਰਕਸ਼ੀਟਾਂ ਦਿੱਤੀਆਂ ਹੋਈਆਂ। ਤੁਸੀਂ ਕਿਸੇ ਵੀ ਪਾਠ ਦਾ 5 ਪਾਠਾਂ ਤੱਕ ਕੋਈ ਵੀ ਕੁਐਸਚਨ ਨੇ, ਪ੍ਰਸ਼ਨ ਨੇ, ਉਹ ਇਹਦੇ ਵਿੱਚ ਜਿਸ ਤਰ੍ਹਾਂ ਆਪਾਂ ਟੈਸਟ ਕਰਦੇ ਹੁੰਦੇ ਹਾਂ, ਟੈਸਟ ਦੇ ਰੂਪ ਵਿੱਚ ਵਰਕਸ਼ੀਟਾਂ ਦਿੱਤੀਆਂ ਹੋਈਆਂ, ਉਹ ਤੁਸੀਂ ਕਰ ਸਕਦੇ ਹੋ। ਆਹ ਸਾਰੇ ਸਬਜੈਕਟ ਨੇ, ਕਿਸੇ ਵੀ ਸਬਜੈਕਟ ਦਾ ਆਪਾਂ ਜੋ ਵੀ ਚੀਜ਼ ਦੇਖਣੀ ਹੈ, ਸਿਲੇਬਸ, ਉਹਨੂੰ ਪਾਠ ਨੂੰ ਪੜ੍ਹਨਾ, ਉਹਦਾ ਵੀਡੀਓ ਰੂਪ ਜਾਂ ਆਪਾਂ ਉਹਦਾ ਅਭਿਆਸ, ਸਭ ਕੁਝ ਕਰ ਸਕਦੇ ਹਾਂ। ਇਸ ਤੋਂ ਬਾਅਦ ਕਲਾਸ ਤੋਂ ਬਾਅਦ ਆਪਣੇ ਕੋਲੇ ਪੈਸ ਚੱਲ ਰਿਹਾ ਹੈ, ਜੋ ਆਪਣਾ ਹਰ ਰੋਜ਼ ਆਏ ਹਫਤੇ ਟੈਸਟ ਵੀ ਹੁੰਦਾ ਸੰਡੇ ਨੂੰ, ਅਤੇ 1 ਨਵੰਬਰ 'ਚ ਆਪਣਾ ਪੇਪਰ ਵੀ ਹੋ ਰਿਹਾ ਹੈ। ਪ੍ਰਾਇਮਰੀ ਵਾਲੇ ਇਸ 'ਤੇ ਬੱਚੇ ਕਿਸ ਤਰ੍ਹਾਂ ਹੈਲਪਫੁਲ ਹੋ ਸਕਦਾ ਇਹ? ਪਹਿਲਾਂ ਤਾਂ ਸਿਲੇਬਸ ਹੈ, ਪ੍ਰਾਇਮਰੀ ਦਾ ਕੀ ਸਿਲੇਬਸ ਹੈ। ਉਸ ਤੋਂ ਬਾਅਦ ਨਮੂਨਾ ਮੁਲਾਂਕਣ ਪੱਤਰ ਨੇ। ਇਹ ਆਪਣੇ ਕੋਲੇ ਕਿਸ ਤਰ੍ਹਾਂ ਦਾ ਪੇਪਰ ਆਉਂਦਾ ਹੈ, ਜਿਹੜਾ ਸੰਡੇ ਦਾ ਹੁੰਦਾ ਹੈ ਜਾਂ ਆਪਣਾ ਪੈਸ ਪੇਪਰ ਹੋਣਾ, ਉਹਦੇ ਆਪਣੇ ਕੋਲੇ ਉਹਦਾ ਰੂਪ ਦਿੱਤਾ ਹੋਇਆ ਹੈ। ਦੇਖੋ, ਪੰਜਾਬੀ ਮੀਡੀਅਮ ਦਾ ਹੈ, ਫਸਟ, ਸੈਕਿੰਡ, ਥਰਡ, ਫੋਰਥ, ਫਿਫਥ, ਕਿਹੜੀ ਕਲਾਸ ਦਾ ਦੇਖਣਾ ਤੁਸੀਂ ਕਿ ਪੈਸ ਦਾ ਪੇਪਰ ਕਿਸ ਤਰ੍ਹਾਂ ਆਵੇਗਾ। ਸਭ ਤੋਂ ਪਹਿਲਾਂ ਤਾਂ ਇਹ ਜਾਣਕਾਰੀ ਦਿੱਤੀ ਹੋਈ ਹੈ ਪੇਪਰ ਬਾਰੇ ਕਿਸ ਤਰ੍ਹਾਂ ਕਰਨਾ ਹੈ। ਦੇਖੋ, ਇਹ ਨਮੂਨਾ ਪੱਤਰ ਹੈ। ਨਮੂਨਾ ਪੱਤਰ ਉੱਪਰ ਆਪਣੇ ਕੋਲੇ 15 ਪ੍ਰਸ਼ਨ ਹੋਣਗੇ, ਇਹਨਾਂ ਚੋਂ ਇੱਕ ਸਿਲੈਕਟ ਕਰਨਾ ਹੈ, ਕਿਹੜਾ ਸਹੀ ਹੋਊਗਾ। ਜਿਸ ਤਰ੍ਹਾਂ ਤੁਸੀਂ ਆਏ ਐਤਵਾਰ ਕਰਦੇ ਹੋ, ਇਸੇ ਤਰ੍ਹਾਂ ਹੀ ਇਹ ਪੇਪਰ ਦਾ ਇੱਕ ਨਮੂਨਾ ਦਿੱਤਾ ਹੈ, ਇਸ ਨੂੰ ਤੁਸੀਂ ਹੱਲ ਕਰ ਸਕਦੇ ਹੋ। ਮੈਥ ਦਾ ਪੇਪਰ ਕਰ ਸਕਦੇ ਹੋ, ਪੰਜਾਬੀ ਦੇ ਕਰ ਸਕਦੇ ਹੋ। ਇਸ ਤਰ੍ਹਾਂ ਪੰਜਾਬੀ ਦਾ ਵਾਤਾਵਰਨ ਦਾ ਪੇਪਰ ਆ ਗਿਆ। ਦੇਖੋ, ਸਾਰੇ ਸਬਜੈਕਟਾਂ ਦੇ ਪੇਪਰ ਪਾਏ ਹੋਏ ਆ। ਘਰੇ ਬੈਠ ਕੇ ਬਹੁਤ ਵਧੀਆ ਪੜ੍ਹਾਈ ਹੋ ਸਕਦੀ ਹੈ। ਉਸ ਤੋਂ ਬਾਅਦ ਟੈਸਟ ਪੇਪਰ ਆ ਗਏ ਆਪਣੇ ਕੋਲੇ। ਡੇਲੀ ਪੈਸ ਸ਼ੀਟ ਜਿਹੜੀ ਆਪਣੇ ਕੋਲੇ ਸਲਾਈਡ ਆਉਂਦੀ ਹੁੰਦੀ ਹੈ, ਉਹ ਵੀ ਦਿੱਤਾ ਹੋਇਆ। ਇੱਕ ਵੀਕਲੀ ਪੈਸ ਐਕਸਰਸਾਈਜ਼ ਜਿਹੜਾ ਆਪਣੇ ਕੋਲੇ ਐਤਵਾਰ ਨੂੰ ਹਫ਼ਤਾਵਾਰੀ ਆਉਂਦਾ। ਮੰਥਲੀ ਜਿਹੜਾ ਤੁਸੀਂ ਪੜ੍ਹਿਆ ਮਹੀਨੇ ਬਾਅਦ, ਉਹ ਆਪਾਂ ਵਰਕਸ਼ੀਟ ਕਰ ਸਕਦੇ ਹਾਂ। ਅਤੇ MCQ videos, MCQ ਵਿੱਚੋਂ ਵਿੱਚੋਂ ਕੁਐਸਚਨ ਜਿਹੜੇ ਪੁੱਛੇ ਜਾਂਦੇ ਆ, ਉਹਦੇ ਸੰਬੰਧੀ ਇੱਕ ਵੀਡੀਓ ਬਣਾਈਆਂ ਹੋਈਆਂ ਨੇ, ਜੋ ਕਿ ਆਪਾਂ ਕਲਾਸ 1 ਮੈਥ ਦਾ, ਕਲਾਸ 2 ਦਾ, ਇੰਗਲਿਸ਼ ਮੀਡੀਅਮ, ਪੰਜਾਬੀ ਮੀਡੀਅਮ, ਸਾਰੀਆਂ ਕਲਾਸਾਂ ਦਾ ਮੈਥ, ਪੰਜਾਬੀ, EVS, ਇਹ ਸਾਰੇ ਸਬਜੈਕਟਾਂ ਦੇ ਉਹਨਾਂ ਨੇ ਕੁਐਸਚਨਿੰਗ ਬਣਾਈ ਹੋਈ ਹੈ। ਬਹੁਤ ਮਿਹਨਤ ਕੀਤੀ ਹੋਈ ਹੈ। ਆਪਾਂ ਸਾਰਿਆਂ ਨੂੰ ਇਸ ਦਾ ਫਾਇਦਾ ਉਠਾਉਣਾ ਚਾਹੀਦਾ। ਅਤੇ ਹੋਰ ਖਾਸ ਗੱਲ ਇਸ 'ਚ ਹੈਂਡਰਾਈਟਿੰਗ ਹੈ ਨਹੀਂ ਹੈ ਤਾਂ ਪੰਜਾਬੀ ਦੀ ਸੁੰਦਰ ਲਿਖਾਈ ਕਿਸ ਤਰ੍ਹਾਂ ਸੋਹਣੀ ਹੋਊਗੀ, ਉਹ 'ਚ ਬਹੁਤ ਸੋਹਣੇ ਨੁਕਤੇ ਦਿੱਤੇ ਹੋਏ ਹੈ। ਇੰਗਲਿਸ਼ ਦੀ ਹੈਂਡਰਾਈਟਿੰਗ ਜੇ ਆਪਾਂ ਨੇ ਵਧੀਆ ਬਣਾਉਣੀ ਹੈ ਤਾਂ ਉਸ ਲਈ ਕੀ ਕਰਨਾ ਚਾਹੀਦਾ, ਕਿਵੇਂ ਲਿਖਣਾ ਹੈ, ਤਾਂ ਉਸ ਦੇ ਨਮੂਨੇ ਇਹਦੇ ਵਿੱਚ ਦਿੱਤੇ ਹੋਏ ਨੇ। ਕਰਸਿਵ ਰਾਈਟਿੰਗ, ਹਿੰਦੀ ਦਾ ਸੁੰਦਰ ਲੇਖਨ, ਇਹ ਸਾਰਾ ਕੁਛ ਆਪਾਂ ਕਰ ਸਕਦੇ ਹਾਂ। ਦੇਖੋ, ਇਸ ਨੂੰ ਖੋਲ੍ਹਦੇ ਹਾਂ, YouTube ਦੇ ਲਿੰਕ ਨੇ, ਆਪਾਂ ਅੱਖਰ ਪਾਉਣੇ, ਨਾਣਾ ਕਿਸ ਤਰ੍ਹਾਂ ਪਾਉਣਾ, ਪੱਪਾ ਕਿਸ ਤਰ੍ਹਾਂ ਪਾਉਣਾ, ਊੜਾ ਕਿਸ ਤਰ੍ਹਾਂ ਪਾਉਣਾ, ਮੰਮਾ, ਢੱਡਾ, ਇਹ ਛੋਟੇ ਛੋਟੇ ਵੀਡੀਓਜ਼ ਨੇ ਜਿਹਦੇ ਕਰਕੇ ਆਪਾਂ ਸਾਰਾ ਕੁਛ ਸਿੱਖ ਸਕਦੇ ਹਾਂ। ਘਰੇ ਬੈਠ ਕੇ ਬਹੁਤ ਵਧੀਆ ਤਰੀਕੇ ਨਾਲ ਆਪਣੀ ਪੜ੍ਹਾਈ ਹੋ ਸਕਦੀ ਹੈ। ਇਸ ਤੋਂ ਇਲਾਵਾ ਆਪਣੇ ਕੋਲੇ ਇੰਗਲਿਸ਼ is fun, ਇਹ ਬਹੁਤ ਸੋਹਣਾ ਕੰਟੈਂਟ ਦਿੱਤਾ ਹੋਇਆ ਇਹਦੇ ਵਿੱਚ। ਇੰਗਲਿਸ਼ ਸਕਿੱਲ ਹੈ ਆਪਣੇ ਕੋਲੇ, ਬੈਸਟ ਪ੍ਰੈਕਟਿਸ ਹੈ। ਆਪਾਂ ਨੇ ਇੰਗਲਿਸ਼ ਸਕਿੱਲ ਦਾ ਕੀ ਕੁਛ ਆ ਸਕਦਾ ਇਸ 'ਚ। ਕਨਵਰਸੇਸ਼ਨ ਹੈ, ਕਨਵਰਸੇਸ਼ਨ 'ਚ ਕੀ ਹੁੰਦਾ, ਆਪਾਂ ਇੱਕ ਦੂਜੇ ਨਾਲ ਗੱਲਬਾਤ ਕਿਵੇਂ ਕਰਨੀ ਇੰਗਲਿਸ਼ 'ਚ। ਪਾਰਟ 2 ਹੈ, ਐਕਟੀਵਿਟੀ ਹੈ, ਇੰਗਲਿਸ਼ is fun, ਕਿਸ ਤਰ੍ਹਾਂ ਆਪਾਂ ਇਹਨੂੰ ਮਨੋਰੰਜਨ ਬਣਾ ਸਕਦੇ ਹਾਂ। ਫਰੂਟਸ ਨੇ, ਇਹ ਸਾਰੀ ਐਕਟੀਵਿਟੀਜ਼ ਤੁਸੀਂ ਦੇਖੋਗੇ, ਸਮਝੋਗੇ ਤਾਂ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਪਿਆਰੇ ਬੱਚਿਓ, ਇਹ ਬਹੁਤ ਹੀ ਲਾਹੇਵੰਦ ਹੈ। ਇਸ ਤੋਂ ਇਲਾਵਾ ਡੇਲੀ ਸਲਾਈਡ ਆਉਂਦੀ ਹੈ ਜਿਹੜੀ ਆਪਣੇ ਕੋਲੇ, ਤੁਸੀਂ ਜਿਹੜੇ TV programme ਦੇਖਦੇ ਹੋ ਹਰ ਰੋਜ਼ 9 ਤੋਂ 10 ਲਈ ਉਹ TV classes ਆਉਂਦੀਆਂ ਨੇ, ਉਹ ਸਾਰਾ ਕੁਛ ਦਿੱਤਾ ਹੋਇਆ। ਨੰਨੇ ਉਸਤਾਦਾਂ ਲਈ ਜਿਹੜਾ ਐਤਵਾਰ ਨੂੰ ਵਿਸ਼ੇਸ਼ ਪ੍ਰੋਗਰਾਮ DD Punjabi 'ਤੇ ਆਉਂਦਾ, ਉਹ ਇਸ ਵਿੱਚ ਪਿਆ, ਜਿਹੜਾ ਮਰਜ਼ੀ ਤੁਸੀਂ ਪ੍ਰੋਗਰਾਮ ਦੇਖ ਸਕਦੇ ਹੋ ਪੁਰਾਣਾ। ਅਤੇ ਇਸ ਤੋਂ ਇਲਾਵਾ ਜਿਹੜਾ ਵੀ TV classes ਚੱਲਦੀਆਂ ਨੇ ਅਲੱਗ-ਅਲੱਗ ਵਿਸ਼ਿਆਂ ਸੰਬੰਧੀ, ਉਹ ਵੀ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ। ਜਿਸ ਤਰ੍ਹਾਂ ਇਹਦੇ ਵਿੱਚ ਦਿੱਤਾ ਹੋਇਆ TV classroom, ਤਾਂ ਇਹ ਜੇ ਤੁਸੀਂ ਦੇਖੋਗੇ ਤਾਂ ਤੁਹਾਡਾ ਸਾਰੇ ਜਿਹੜੇ ਕੋਈ ਵੀ ਸ਼ੰਕੇ ਨੇ ਪੜ੍ਹਾਈ ਸੰਬੰਧੀ ਉਹ ਦੂਰ ਹੋਣਗੇ। ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਹੋਇਆ। ਇਸ ਤੋਂ ਤੁਸੀਂ ਸਾਰੇ ਬੱਚਿਆਂ ਨੇ ਲਾਭ ਉਠਾਉਣਾ। ਜਦੋਂ ਇਸ ਨੂੰ ਚਲਾਉਂਗੇ ਤਾਂ ਇਸ 'ਚ ਸਾਰੇ ਕੰਟੈਂਟ ਖੁੱਲ੍ਹਣਗੇ, ਤੁਹਾਡੇ ਲਈ ਬਹੁਤ ਜਾਣਕਾਰੀ ਹੈ। ਇਸ ਲਈ ਪਿਆਰੇ ਬੱਚਿਓ, ਤੁਸੀਂ ਇਸ ਐਪ ਦਾ ਬਹੁਤ ਫਾਇਦਾ ਉਠਾਓ, ਇਸ ਨੂੰ ਦੇਖੋ, ਖੋਲ੍ਹੋ, ਪੜ੍ਹੋ, ਸਮਝੋ, ਤਾਂ ਕਿ ਘਰ ਬੈਠ ਕੇ ਜਿਹੜੀ ਆਪਣੀ ਪੜ੍ਹਾਈ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਹੋ ਸਕਦੀ ਹੈ। ਜੇਕਰ ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਆਪਣੇ ਅਧਿਆਪਕਾਂ ਨਾਲ ਸੰਪਰਕ ਕਰੋ। ਠੀਕ ਹੈ ਬੇਟੇ, ਓਕੇ, ਬਾਏ।